ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਦਾਣਾ ਮੰਡੀ ਤਰਨ ਤਾਰਨ ਵਿਖੇ ਕਣਕ ਦਾ ਸੀਜ਼ਨ ਜ਼ੋਰਾਂ ਨਾਲ ਚੱਲ ਰਿਹਾ ਹੈ। ਇਸ ਮੌਕੇ ਆੜ੍ਹਤੀਆਂ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦਾਣਾ ਮੰਡੀ ਕਣਕ ਨਾਲ ਭਰੀ ਹੋਈ ਹੈ, ਪਰ ਠੇਕੇਦਾਰ ਵੱਲੋਂ ਲਿਫਟਿੰਗ ਨਹੀਂ ਕੀਤੀ ਜਾ ਰਹੀ, ਜਿਸ ਨਾਲ ਆੜ੍ਹਤੀਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਲਿਫਟਿੰਗ ਕਰਵਾਈ ਜਾਵੇ।
ਵੇਖੋ, ਇਸ ਟਾਈਮ ਜਿਹੜੀ ਸਭ ਤੋਂ ਜ਼ਿਆਦਾ ਵੱਡੀ ਮੁਸ਼ਕਲ ਦਾ ਜੇ ਸਾਹਮਣਾ ਕਰਨਾ ਪੈਂਦਾ, ਉਹ ਆ ਤਰਨਤਾਰਨ ਮੰਡੀ ਲਿਫਟਿੰਗ ਦੀ। ਜਿਹੜੇ ਅੱਜ ਕੱਲ੍ਹ ਆਪਣੇ ਫੋਕੀਆਂ ਸ਼ੋਹਰਤਾਂ ਵਾਸਤੇ, ਨੰਬਰਬਾਜ਼ੀ ਵਾਸਤੇ ਅਖਬਾਰਾਂ 'ਚ ਆ ਜਾਂਦਾ ਕਿ ਇੰਨੀ ਲਿਫਟਿੰਗ ਕਰ ਦਿੱਤੀ ਆ। ਤੁਸੀਂ ਆ ਦੇਖ ਸਕਦੇ ਜੇ, ਅਜੇ ਤੱਕ ਗੱਡੀ ਕੋਈ ਵੀ ਨਹੀਂ ਮਿਲੀ। ਆਪਣੇ ਲੈਵਲ ਤੇ ਜੇ ਕੋਈ ਸੱਜਾ ਖੱਬਾ ਕਰਕੇ ਜੇ ਲੱਭੀ ਆ, ਸਿਰਫ ਇੱਕ ਜਾਂ ਦੋ ਗੱਡੀਆਂ ਹੀ ਲਦਾਈਆਂ, 4-400 ਦੇ ਹਿਸਾਬ ਨਾਲ ਤੋੜੇ ਪਾ ਕੇ ਭੇਜੇ ਆ। ਉਸ ਦਾ ਕਿਰਾਇਆ ਸਾਨੂੰ ਮਿਲਣਾ, ਕੁਆਂਟਲ ਨਾਲ ਕੋਈ 4 ਰੁਪਏ ਜਾਂ 5 ਰੁਪਏ, ਕੋਈ 3 ਰੁਪਏ ਤੋੜਾ ਬਣਦਾ, ਤੇ ਸਾਡੇ ਕੋਲੋਂ 12 ਰੁਪਏ ਤੋੜੇ ਦੀ ਮੰਗ ਕੀਤੀ ਜਾਂਦੀ।
ਆੜ੍ਹਤੀਆਂ ਕੋਲੋਂ ਜਿਹੜੇ ਗੱਡੀਆਂ ਵਾਲੇ, ਉਹਨਾਂ ਦਾ ਰੇਟ 12 ਤੋਂ 13 ਰੁਪਏ ਪਰ ਬੈਗ ਆ, ਤੇ ਜੋ ਸਰਕਾਰ ਦਾ ਟੈਂਡਰ ਕਰ ਰਿਹਾ, ਉਹ 4 ਰੁਪਏ ਜਾਂ 3.5 ਰੁਪਏ ਪਰ ਬੈਗ ਆੜ੍ਹਤੀਆਂ ਨੂੰ ਮੁਹੱਈਆ ਕਰਾਉਂਦਾ। ਫਿਰ ਉਸ ਤੋਂ ਇਲਾਵਾ ਇੱਕ ਇੱਕ ਮਹੀਨਾ, ਡੇਢ ਡੇਢ ਮਹੀਨਾ ਮਾਲ ਨਹੀਂ ਚੁੱਕਿਆ ਜਾਂਦਾ, ਉਹਦੀਆਂ ਸ਼ਾਰਟੇਜਾਂ ਜਾਂ ਜੋ ਵੀ ਬਾਰਦਾਨਾ ਫਟ ਗਿਆ, ਨੁਕਸਾਨ, ਗਲ ਜੇ, ਸੜ ਜੇ, ਅੱਗ ਵੀ ਲੱਗ ਸਕਦੀ ਆ, ਉਹ ਸਾਰਾ ਆੜ੍ਹਤੀ ਨੂੰ ਭਰਪਾਈ ਕਰਨੀ ਪੈਂਦੀ ਆ।
Fastway ਦੀ ਟੀਮ ਵੱਲੋਂ ਦਾਣਾ ਮੰਡੀ ਤਰਨ ਤਾਰਨ ਦਾ ਦੌਰਾ ਕੀਤਾ ਗਿਆ। ਉੱਥੇ ਆੜ੍ਹਤੀਆਂ ਨੇ ਦੱਸਿਆ ਹੈ ਕਿ ਕਣਕ ਦੇ ਅੰਬਾਰ ਲੱਗੇ ਹੋਏ ਹਨ, ਲੇਕਿਨ ਲਿਫਟਿੰਗ ਜਿਹੜੀ ਹੈ ਉਹ ਨਹੀਂ ਹੋ ਰਹੀ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਲਿਫਟਿੰਗ ਕਰਾਈ ਜਾਵੇ ਤਾਂ ਕਿ ਜੋ ਹੋਰ ਮਾਲ ਆ ਰਿਹਾ ਹੈ ਉਸ ਦੀ ਵੀ ਤੁਲਾਈ ਕੀਤੀ ਜਾਏ। ਕੈਮਰਾਮੈਨ ਹਰ ਅਮਰਤ ਹੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼ ਤਰਨਤਾਰਨ।